ਬڑا ਧੰਨਵਾਦੀਆਂ ਬਰਨਾਲੇ ਦੇ ਲੋਕਾਂ ਦਾ ਤਕਰੀਬਨ ਅੱਜ ਸਵੇਰੇ 7 ਵਜੇ ਤੋਂ ਬੋਲਿੰਗ ਸਟਾਰਟ ਹੋ ਗਈ ਸੀ ਤਾਂ ਉਸੇ ਟਾਈਮ ਤੋਂ ਮੈਂ ਸਭ ਤੋਂ ਪਹਿਲਾਂ ਹੰਢਿਆਏ ਪਹੁੰਚਿਆ ਸੀ ਤਾਂ ਉਸ ਟਾਈਮ ਤੋਂ ਸ਼ੁਰੂ ਕਰਦੇ ਹੁਣ ਸੰਘੇੜੇ ਪਹੁੰਚਿਆ ਇਸ ਟਾਈਮ ਤਕਰੀਬਨ ਸਾਢੇ 3 ਦਾ ਸਮਾਂ ਹੋ ਗਿਆ ਤਾਂ ਕੋਈ ਪਿੰਡ ਕੋਈ ਸ਼ਹਿਰ ਦਾ ਬੂਥ ਨਹੀਂ ਆ ਜਿੱਥੇ ਕੋਈ ਪਰਮਾ ਹੰਗਾਰਾ ਜਾਂ ਜਿੱਥੇ ਰਸ਼ਨੀ ਆਮ ਆਦਮੀ ਪਾਰਟੀ ਦੇ ਬੂਥਾਂ ਤੇ ਬੜੀ ਵੱਡੀ ਬਹੁਮਤ ਨਾਲ ਲੋਕਾਂ ਦੇ ਅੱਜ ਇਸ ਹੰਗਾਰੇ ਨੇ ਦੱਸਤਾ ਵੀ 23 ਤਰੀਕ ਨੂੰ ਰਿਜ਼ਲਟ ਕੀ ਆਉਣ ਵਾਲਾ ਹੈ ਦੇ ਰਿਜ਼ਲਟ ਆਮ ਆਦਮੀ ਪਾਰਟੀ ਦੇ ਹੱਕ ਚ ਆਮ ਆਦਮੀ ਪਾਰਟੀ ਬੜੀ ਵੱਡੀ ਲੀਡ ਨਾਲ ਜਿੱਤਣ ਜਾ ਰਹੀ ਹੈ। ਦੇਖੋ ਚਰਚਾਵਾਂ ਬਹੁਤ ਹੁੰਦੀਆਂ ਸੀ ਅੱਜ ਫਾਈਨਲਿ ਦੇ VOTING ਮਾਰੇ ਕਰ ਰਹੇ ਨੇ। ਜੀ ਕਿਸ ਤਰ੍ਹਾਂ ਜਿਹੇ ਨਾਲ ਕੰਪੀਟੀਸ਼ਨ ਬਣਦੇ ਹੁਣ ਵੀ ਜਾਰੀ ਹੈ? ਕੰਪੀਟੀਸ਼ਨ ਜੇ ਮੈਂ ਦੇਖਾਂ ਮਤਲਬ ਸੱਚੀ ਗੱਲ ਵੀ ਇਹ ਹੈ ਵੀ ਕਿਸੇ ਨਾਲ ਨਹੀਂ। ਹਰ ਇੱਕ ਜਗ੍ਹਾ ਤੇ ਹਰ ਇੱਕ ਪਿੰਡ 'ਚ ਡਿਫਰੈਂਟ ਸਿਚੁਏਸ਼ਨ ਹੈ ਪਰ ਆਮ ਆਦਮੀ ਪਾਰਟੀ ਹਰ ਕਿਤੇ ਇੱਕ ਅੱਧ ਦੇ ਕਹੋ 50% ਦੇ ਮਾਰਜਿਨ 'ਚ ਹੈ। ਤਾ ਬਰਨਾਲੇ ਦੇ ਲੋਕਾਂ ਨੇ ਜਿਵੇਂ ਪਹਿਲਾਂ ਕਦੇ ਆਮ ਆਦਮੀ ਪਾਰਟੀ ਨੂੰ ਕਿਸੇ ਨਾਲ ਟੱਕਰ ਚ ਨਹੀਂ ਆਉਣ ਦਿੱਤਾ ਉਹੀ ਰਿਜ਼ਲਟ 23 ਤਰੀਕ ਨੂੰ ਹੋਣਾ ਆਣਾ ਕਿ ਬੜੇ-ਬੜੇ ਫਰਕ ਨਾਲ ਆਮ ਆਦਮੀ ਪਾਰਟੀ ਜਿੱਤ ਦਰਜ ਕਰਨ ਜਾ ਰਹੀ ਹੈ ਲੱਗਦਾ ਹੈ ਕਿ ਜਿਹੜੇ ਤੁਸੀਂ ਕੰਮ ਕੀਤੇ ਉਹ ਕੰਮ ਦੀ ਬਲੋਕ ਸਾਧ ਦੇਣਗੇ ਬਿਲਕੁਲ ਲੋਕਾਂ ਨੇ ਪਹਿਲਾਂ ਲੋਕ ਪਾਰਟੀ ਤੋਂ ਉਮੀਦ ਕਰਦੇ ਸੀ ਹੁਣ ਉਮੀਦਾਂ ਤੋਂ ਉੱਪਰ ਜਿਹੜੀ 2.5 ਸਾਲਾਂ ਦੇ ਵਿੱਚ ਮਾਨ ਜੋ ਮੁੱਖ ਮੰਤਰੀ ਭਗਵੰਤ ਮਾਨ ਜੀ ਤੇ ਬਰਨਾਲੇ ਹਲਕੇ ਦੀ ਗੱਲ ਕਰੀਏ ਮੀਤ ਹੇਰ ਜੀ ਦੀ ਅਗਵਾਈ ਚ ਜੋ ਕੰਮ ਹੋਇਆ ਜੋ ਵਿਕਾਸ ਹੋਇਆ ਜਾਂ ਜਿੰਨੇ ਫੰਡ ਇਨ 2.5 ਸਾਲਾਂ ਚ ਬਰਨਾਲੇ ਦੇ ਵਿੱਚ ਆਏ ਆ ਲੋਕਾਂ ਨੇ ਉਹਨਾਂ ਦੇ ਉੱਤੇ ਮੋਹਰ ਲਾਉਣ ਜਾਣਗੇ